ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਸ਼ੁਰੂ ਕਰਦੇ ਹਾਂ ਬੂਟਾ ਸਿੰਘ ਦੁਆਰਾ ਲਿਖੀ ਗਈ ਕਹਾਣੀ ਮੇਰਾ ਪਿਆਰ ਪਾਕਿਸਤਾਨ ਰਹਿ ਗਿਆ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਜੇ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਹਸੀਨਾ ਨੇ ਕਿਹਾ, ਸਾਰਿਆਂ ਇਨਸਾਨਾਂ ਦਾ ਖੂਨ ਦਾ ਰੰਗ ਤਾਂ ਇੱਕੋ ਜਿਹਾ ਏ, ਭਾਵੇਂ ਉਹ ਕਿਸੇ ਧਰਮ ਦਾ ਜਾਂ ਜਾਤ ਦਾ ਹੋਵੇ। ਦਿਆਲੇ, ਪਿਆਰ ਹੀ ਸਭ ਤੋਂ ਵੱਡਾ ਧਰਮ ਹੈ ਤੇ ਮੈਂ ਇਹੋ ਜਿਹਾ ਕੁਝ ਵੀ ਨਹੀਂ ਮੰਨਦੀ। ਤੂੰ ਵੀ ਇਹਨਾਂ ਜਾਤਾਂ ਪਾਤਾਂ ਨੂੰ ਮੰਨਦਾ ਏਂ, ਮੈਨੂੰ ਅੱਜ ਪਤਾ ਲੱਗਾ। ਪਰ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਜੋ ਕੋਈ ਮਰਜ਼ੀ ਕਹੇ। ਮੈਂ ਵੀ ਹਸੀਨਾ ਨੂੰ ਕਿਹਾ। ਹਸੀਨਾ, ਇਹ ਇੱਕ ਕੌੜਾ ਸੱਚ ਹੈ, ਜਿੰਨਾ ਮਰਜ਼ੀ ਆਪਣੇ ਦੋਵਾਂ ਘਰਾਂ ਦਾ ਪਿਆਰ ਹੈ, ਫਿਰ ਵੀ ਆਪਣੇ ਮਾਂ-ਬਾਪ ਨੇ ਨਹੀਂ ਮੰਨਣਾ, ਕਿਉਂਕਿ ਧਰਮ ਤੇ ਜਾਤ ਪਾਤ ਬੜੀ ਵੱਡੀ ਸਮੱਸਿਆ ਬਣ ਜਾਂਦੀ ਹੈ। ਅੱਜ ਤੱਕ ਮੈਂ ਕਿਸੇ ਦਾ ਪਿਆਰ ਵੀ ਤੋੜ ਚੜ੍ਹਦਾ ਨਹੀਂ ਵੇਖਿਆ। ਹਸੀਨਾ ਨੇ ਕਿਹਾ, ਪਰ ਆਪਣਾ ਪਿਆਰ ਜ਼ਰੂਰ ਤੋੜ ਚੜ੍ਹੇਗਾ, ਤੂੰ ਵੇਖ ਲਵੀਂ। ਪਰ ਮੈਂ ਦੁਨੀਆ ਦੀ ਪੂਰਾ ਪਰਵਾਹ ਨਹੀਂ ਕਰਦੀ। ਹਸੀਨਾ ਦੇ ਜੋਸ਼ ਨੂੰ ਵੇਖ ਕੇ ਮੈਨੂੰ ਵੀ ਬਹੁਤ ਹੌਸਲਾ ਹੋ ਗਿਆ। ਮੈਂ ਸੋਚਿਆ, ਮਨਾ, ਇਹ ਤੇ ਇੱਕ ਕੁੜੀ ਏ, ਜੇ ਮੇਰੇ ਪਿੱਛੇ ਸਾਰੀ ਦੁਨੀਆ ਨਾਲ ਲੜਨ ਨੂੰ ਫਿਰਦੀ ਏ ਤੇ ਮੈਂ ਇੱਕ ਮੁੰਡਾ ਹੋ ਕੇ ਵੀ ਦੁਨੀਆ ਤੋਂ ਡਰਦਾ ਫਿਰਦਾ ਹਾਂ। ਹਸੀਨਾ ਦੀਆਂ ਗੱਲਾਂ ਸੁਣ ਕੇ ਮੇਰੇ ਵਿੱਚ ਹੌਸਲਾ ਹੋਰ ਵਧ ਗਿਆ। ਹਸੀਨਾ ਨੇ ਕਿਹਾ, ਦਿਆਲੇ, ਹੁਣ ਕੀ ਸੋਚਣ ਲੱਗ ਪਿਆ ਏਂ? ਮੈਂ ਕਿਹਾ, ਹਸੀਨਾ, ਸੱਚਮੁੱਚ ਤੂੰ ਤਾਂ ਬਹੁਤ ਦਲੇਰ ਏਂ, ਤੇਰੇ ਵਰਗੀ ਤਾਂ ਕੋਈ ਨਹੀਂ, ਤੇਰੇ ਹੌਸਲੇ ਦੀ ਦਾਦ ਦੇਣੀ ਬਣਦੀ ਏ। ਹੁਣ ਮੈਨੂੰ ਵੀ ਵਿਸ਼ਵਾਸ ਹੋ ਗਿਆ ਏ, ਆਪਾਂ ਬਚਪਨ ਦੇ ਸਾਥੀ ਸਾਰੀ ਜ਼ਿੰਦਗੀ ਦਾ ਸਾਥ ਵੀ ਨਿਭਾਵਾਂਗੇ। ਹਸੀਨਾ ਨੇ ਕਿਹਾ, ਦਿਆਲੇ, ਤੂੰ ਘਰੇ ਗੱਲ ਕਰੇਂਗਾ ਜਾਂ ਪਹਿਲਾਂ ਮੈਂ ਘਰੇ ਗੱਲ ਕਰਾਂ? ਹਸੀਨਾ ਨੂੰ ਮੈਂ ਕਿਹਾ, ਪਹਿਲਾਂ ਘਰੇ ਮੈਂ ਆਪਣੇ ਵਿਆਹ ਲਈ ਗੱਲ ਤੋਰਾਂਗਾ, ਵੇਖਾਂਗਾ ਅੱਗੇ ਕੀ ਬਣਦਾ ਏ। ਭਾਵੇਂ ਬਾਪੂ ਜੀ ਮੇਰੇ ਗੁੱਸੇ ਦੇ ਬੜੇ ਭੈੜੇ ਨੇ, ਕੋਈ ਗੱਲ ਨਹੀਂ, ਸਾਰੇ ਪਰਿਵਾਰ ਨੂੰ ਮਨਾ ਕੇ ਛੱਡਾਂਗੇ। ਹਸੀਨਾ ਕਹਿੰਦੀ, ਚੰਗਾ ਦਿਆਲੇ, ਮੈਂ ਹੁਣ ਚੱਲਦੀ ਹਾਂ। ਹਸੀਨਾ ਇੰਨਾ ਕਹਿ ਕੇ ਚਲੀ ਗਈ। ਸ਼ਾਮ ਦਾ ਸਮਾਂ ਸੀ, ਸਾਡਾ ਸਾਰਾ ਪਰਿਵਾਰ ਮੰਜਿਆਂ ਤੇ ਬੈਠੇ ਗੱਲਾਂ ਕਰ ਰਹੇ ਸੀ। ਵੱਡਾ ਪਰਿਵਾਰ ਹੋਣ ਕਰਕੇ ਹਰੇਕ ਆਪੋ ਆਪਣੀ ਗੱਲ ਸੁਣਾ ਰਿਹਾ ਸੀ। ਮੇਰੇ ਵੱਲ ਸਾਰੇ ਪਰਿਵਾਰ ਨੇ ਕਿਹਾ, ਦਿਆਲੇ, ਤੂੰ ਕਿਵੇਂ ਚੁੱਪ-ਚੁੱਪ ਏਂ? ਤੂੰ ਵੀ ਕੋਈ ਗੱਲਬਾਤ ਸੁਣਾ। ਮੈਂ ਸਾਰੇ ਪਰਿਵਾਰ ਵੱਲ ਵੇਖ ਕੇ ਕਿਹਾ, ਮੈਂ ਬਾਪੂ ਜੀ ਇੱਕ ਗੱਲ ਕਰਨੀ ਹੈ। ਸਾਰਾ ਪਰਿਵਾਰ ਮੇਰੇ ਵੱਲ ਵੇਖ ਰਿਹਾ ਸੀ। ਬਾਪੂ ਜੀ ਨੇ ਕਿਹਾ, ਦੱਸ ਪੁੱਤ, ਗੱਲ ਦੱਸ। ਮੈਂ ਬਾਪੂ ਜੀ ਨੂੰ ਕਿਹਾ, ਬਾਪੂ ਜੀ, ਗੱਲ ਬਹੁਤ ਵੱਡੀ ਹੈ ਜੋ ਮੈਂ ਕਰਨ ਲੱਗਾ ਹਾਂ।
ਬਾਪੂ ਜੀ ਨੇ ਕਿਹਾ, ਪੁੱਤ, ਇਹੋ ਜਿਹੀ ਕਿਹੜੀ ਵੱਡੀ ਗੱਲ ਏ ਜੋ ਤੂੰ ਦੱਸਣ ਲੱਗਾ ਏਂ? ਤੇਰੇ ਪਿਤਾ ਨੂੰ ਐਵੇਂ ਨਹੀਂ ਲੋਕ ਸਰਦਾਰ ਕਹਿੰਦੇ, ਤੂੰ ਗੱਲ ਦੱਸ। ਮੈਂ ਹੌਸਲਾ ਜਿਹਾ ਕਰਕੇ ਕਿਹਾ, ਬਾਪੂ ਜੀ, ਮੈਂ ਵਿਆਹ ਕਰਵਾਉਣਾ ਚਾਹੁੰਦਾ ਹਾਂ। ਸਾਰਾ ਪਰਿਵਾਰ ਹੱਸ ਪਿਆ ਤੇ ਬਾਪੂ ਜੀ ਵੀ। ਬਾਪੂ ਜੀ ਨੇ ਕਿਹਾ, ਮੈਂ ਤਾਂ ਸਾਰਿਆਂ ਨੂੰ ਕਿਹਾ ਏ ਰਿਸ਼ਤਾ ਕਰਵਾਉਣ ਵਾਸਤੇ, ਬਾਕੀ ਕੋਈ ਗੱਲ ਨਹੀਂ, ਪਤਾ ਲੱਗ ਜੂ ਥੋੜ੍ਹੇ ਦਿਨਾਂ ਨੂੰ ਕੀ ਬਣਦਾ। ਬੀਬੀ ਜੀ ਨੇ ਕਿਹਾ, ਪੁੱਤ, ਆਹ ਤਾਂ ਤੂੰ ਮੇਰੇ ਦਿਲ ਦੀ ਗੱਲ ਕੀਤੀ ਏ। ਮੈਂ ਸੋਹਣੀ ਜਿਹੀ ਕੁੜੀ ਲੱਭਣੀ ਏ ਆਪਣੇ ਪੁੱਤ ਵਾਸਤੇ, ਤੂੰ ਫਿਕਰ ਨਾ ਕਰ। ਮੈਂ ਆਪਣੇ ਪਰਿਵਾਰ ਵੱਲ ਤੇ ਬਾਪੂ ਜੀ ਤੇ ਬੀਬੀ ਵੱਲ ਵੇਖ ਕੇ ਕਿਹਾ, ਮੈਂ ਕੁੜੀ ਲੱਭ ਲਈ ਏ। ਬਾਪੂ ਜੀ ਤੇ ਬੀਬੀ ਜੀ ਵੀ ਤੇ ਸਾਰਾ ਪਰਿਵਾਰ, ਹੈਂ, ਤੂੰ ਕੁੜੀ ਲੱਭ ਲਈ ਏ? ਉਹ ਕੌਣ ਏ? ਸਾਰੇ ਪਰਿਵਾਰ ਦੇ ਮੈਂਬਰਾਂ ਨੇ ਇਕੱਠਿਆਂ ਸਵਾਲ ਕੀਤਾ। ਮੈਂ ਝਿਜਕਦੇ ਨੇ ਕਿਹਾ, ਹਸੀਨਾ। ਬਾਪੂ ਜੀ ਤੇ ਬੀਬੀ ਜੀ ਤੇ ਸਾਰਾ ਪਰਿਵਾਰ ਹੈਰਾਨ ਰਹਿ ਗਿਆ। ਇਹ ਤੂੰ ਕੀ ਕਹਿ ਰਿਹਾ ਏਂ? ਤੂੰ ਠੀਕ ਤਾਂ ਏਂ? ਸਾਰੇ ਪਰਿਵਾਰ ਨੇ ਕਿੰਨੇ ਸਵਾਲ ਮੈਨੂੰ ਯਕਦਮ ਕਰ ਦਿੱਤੇ। ਮੈਂ ਕਿਹਾ, ਬਾਪੂ ਜੀ, ਮੈਂ ਸੱਚ ਕਹਿ ਰਿਹਾ ਹਾਂ। ਬਾਪੂ ਜੀ ਨੇ ਕਿਹਾ, ਤੈਨੂੰ ਪਤਾ ਉਹ ਕੌਣ ਨੇ ਤੇ ਅਸੀਂ ਕੌਣ ਆਂ? ਬੀਬੀ ਜੀ ਨੇ ਕਿਹਾ, ਪੁੱਤ, ਗੱਲ ਜੋ ਕਰੀਦੀ ਆ, ਸੋਚ ਸਮਝ ਕੇ ਕਰੀਦੀ ਆ। ਵੇਖ, ਉਹਨਾਂ ਨਾਲ ਆਪਣੀ ਕਿੰਨੀ ਬਣੀ ਏ, ਪਰ ਵਿਆਹ ਦੀ ਗੱਲ ਠੀਕ ਨਹੀਂ। ਬਾਪੂ ਜੀ ਨੇ ਕਿਹਾ, ਵੱਡੇ ਭਰਾ ਨੂੰ ਗੁੱਸੇ ਵਿੱਚ ਕਿਹਾ, ਲਿਆ ਮੇਰੀ ਬੰਦੂਕ, ਇਹਦਾ ਮੈਂ ਆਸ਼ਕੀ ਦਾ ਭੂਤ ਹੁਣੇ ਲਾਹੁਣਾ ਆ। ਬਾਪੂ ਜੀ ਨੂੰ ਕਿਸੇ ਨੇ ਵੀ ਬੰਦੂਕ ਨਾ ਫੜਾਈ। ਬਾਪੂ ਜੀ ਆਪ ਬੰਦੂਕ ਚੁੱਕ ਕੇ ਲੈ ਆਏ ਤੇ ਮੇਰੇ ਵੱਲ ਸਿੱਧੀ ਕਰ ਲਈ। ਮੇਰੇ ਬੀਬੀ ਜੀ ਭੱਜ ਕੇ ਮੇਰੇ ਅੱਗੇ ਖੜ੍ਹ ਗਈ। ਨਾ ਸਰਦਾਰ ਜੀ, ਇਹੋ ਜਿਹਾ ਕਹਿਰ ਨਾ ਕਮਾਵੀਂ, ਤੇਰਾ ਆਪਣਾ ਪੁੱਤ ਏ, ਕੋਈ ਬੇਗਾਨਾ ਤਾਂ ਨਹੀਂ। ਤੂੰ ਤੇ ਗੋਲੀ ਮਾਰਨ ਨੂੰ ਤਿਆਰ ਹੋ ਗਿਆ ਏਂ। ਆਪਾਂ ਬੱਚੇ ਕਿੰਨੀਆਂ ਸੁੱਖਣਾਂ ਸੁੱਖ ਕੇ ਲਏ ਨੇ। ਬੀਬੀ ਜੀ ਨੇ ਬਾਪੂ ਜੀ ਹੱਥੋਂ ਬੰਦੂਕ ਖੋਹ ਲਈ। ਬਾਪੂ ਜੀ ਵੀ ਬੜੇ ਦੁਖੀ ਸੀ ਕਿ ਅੱਜ ਮੈਂ ਆਪਣੇ ਪੁੱਤਰ ਨੂੰ ਜਾਨੋਂ ਮਾਰ ਦੇਣਾ ਸੀ। ਬੀਬੀ ਜੀ ਨੇ ਕਿਹਾ, ਪੁੱਤ, ਕੋਈ ਗੱਲ ਨਹੀਂ, ਅਸੀਂ ਤੈਨੂੰ ਹਸੀਨਾ ਤੋਂ ਵੀ ਸੋਹਣੀ ਕੁੜੀ ਲੱਭ ਦਿਆਂਗੇ, ਤੂੰ ਚਿੰਤਾ ਨਾ ਕਰ। ਮੈਂ ਫਿਰ ਕਿਹਾ, ਬੀਬੀ ਜੀ, ਮੈਂ ਵਿਆਹ ਕਰਵਾਉਣਾ ਤਾਂ ਹਸੀਨਾ ਨਾਲ ਕਰਵਾਉਣਾ ਏ, ਨਹੀਂ ਤੇ ਨਹੀਂ। ਬਾਪੂ ਜੀ ਨੇ ਕਿਹਾ, ਦਿਆਲੇ ਦੀ ਮਾਂ, ਇਹਨੂੰ ਸਮਝਾ, ਜਿੱਦ ਨਾ ਕਰੇ। ਜੋ ਕੰਮ ਨਹੀਂ ਹੋ ਸਕਦਾ ਉਸ ਬਾਰੇ ਸੋਚਣਾ ਵੀ ਕੀ ਏ? ਆਪਣਾ ਜਿੰਨਾ ਮਰਜ਼ੀ ਪਿਆਰ ਏ, ਰਿਸ਼ਤੇ ਬਾਰੇ ਕੌਣ ਮੰਨਦਾ ਏ? ਆਪਣਾ ਸਮਾਜ ਇਹ ਇਜਾਜ਼ਤ ਨਹੀਂ ਦਿੰਦਾ ਤੇ ਇਹ ਰਿਸ਼ਤਾ ਪਿੰਡ ਵਾਲਿਆਂ ਤੇ ਆਪਣੇ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਨਹੀਂ ਹੋਣ ਦੇਣਾ। ਤੇ ਮੈਂ ਪਿੰਡ ਦਾ ਸਰਦਾਰ ਹਾਂ ਤੇ ਜਿਹੜੇ ਲੋਕ ਮੇਰੇ ਅੱਗੇ ਕਦੇ ਬੋਲਦੇ ਨਹੀਂ ਸੀ, ਉਹਨਾਂ ਵੀ ਬੋਲਣਾ ਏ। ਬੀਬੀ ਜੀ ਨੇ ਕਿਹਾ, ਸਰਦਾਰ ਜੀ, ਮੰਨਿਆ ਆਪਣਾ ਧਰਮ ਜਾਤ ਅਲੱਗ-ਅਲੱਗ ਏ, ਪਰ ਖੂਨ ਤਾਂ ਸਭ ਦਾ ਇੱਕ ਹੀ ਏ, ਰੰਗ ਦਾ ਤਾਂ ਕੋਈ ਫਰਕ ਨਹੀਂ। ਜੇ ਆਪਣੇ ਬੱਚੇ ਖੁਸ਼ ਨੇ ਤਾਂ ਹੀ ਆਪਾਂ ਖੁਸ਼ ਹਾਂ। ਰਿਸ਼ਤੇਦਾਰ ਤਾਂ ਕਦੇ ਵੇਖ ਕੇ ਵੀ ਨਹੀਂ ਖੁਸ਼ ਹੁੰਦੇ, ਉਹ ਤਾਂ ਸਗੋਂ ਸੋਚਦੇ ਨੇ ਇਹ ਸਾਡੇ ਕੋਲੋਂ ਮੰਗਣ ਆਉਣ ਤੇ ਅਸੀਂ ਇਹਨਾਂ ਨੂੰ ਜਵਾਬ ਦੇਈਏ ਤੇ ਫਿਰ ਖੁਸ਼ ਹੋਈਏ। ਆਪਾਂ ਆਪਣੇ ਦੇ। ਅੱਬਾ ਨੇ ਕਿਹਾ, ਗੱਲ ਤਾਂ ਬੜੀ ਗੰਭੀਰਤਾ ਵਾਲੀ ਏ, ਤੁਹਾਨੂੰ ਕੀ ਦੱਸੀਏ ਇਹ ਕੀ ਕਹਿ ਰਹੀ ਏ। ਬਾਪੂ ਜੀ ਨੇ ਕਿਹਾ, ਹਸੀਨਾ ਕੀ ਕਹਿ ਰਹੀ ਏ? ਹਸੀਨਾ ਕਹਿ ਰਹੀ ਏ, ਮੈਂ ਆਪਣੇ ਦਿਆਲੇ ਨਾਲ ਨਿਕਾਹ ਕਰਵਾਉਣਾ ਏ, ਜੇ ਨਾ ਕੀਤਾ ਤਾਂ ਮੈਂ ਮਰ ਜਾਣਾ ਏ। ਹੁਣ ਤੁਸੀਂ ਦੱਸੋ ਸਰਦਾਰ ਜੀ, ਇਹ ਸਮਾਜ, ਧਰਮ, ਜਾਤ ਇਹ ਇਹੋ ਜਿਹਾ ਕੁਝ ਹੋਣ ਦੇਣਗੇ? ਸਾਡੇ ਧਰਮ ਵਾਲਿਆਂ ਸਾਨੂੰ ਤੇ ਸਾਡੀ ਜਾਤ ਵਾਲਿਆਂ ਸਾਨੂੰ ਆਪਣੇ ਵਿੱਚੋਂ ਬਾਹਰ ਕੱਢ ਦੇਣਾ ਏ। ਨਾਲੇ ਮੈਂ ਸਰਦਾਰ ਜੀ ਕੁੜੀ ਦੀ ਇਸ ਗਲਤੀ ਕਰਕੇ ਮਾਫੀ ਵੀ ਮੰਗਣ ਆਉਣਾ ਸੀ। ਬਾਪੂ ਜੀ ਨੇ ਕਿਹਾ, ਮਾਫੀ ਵਾਲੀ ਕੋਈ ਗੱਲ ਨਹੀਂ, ਘਰ ਵਿੱਚ ਦਿਆਲੇ ਵੀ ਇਹੋ ਰੌਲਾ ਪਾਇਆ ਏ, ਮੈਂ ਹਸੀਨਾ ਨਾਲ ਵਿਆਹ ਕਰਵਾਉਣਾ ਏ। ਅਸੀਂ ਵੀ ਉਸ ਨੂੰ ਬਹੁਤ ਸਮਝਾਇਆ ਏ। ਫਿਰ ਮੈਂ ਸੋਚਿਆ ਜ਼ਿਆਦਾ ਰੋਅਬ ਪਾਉਣ ਨਾਲ ਇਹ ਕੋਈ ਗਲਤ ਕਦਮ ਨਾ ਚੁੱਕ ਲੈਣ, ਇੱਜ਼ਤ ਤਾਂ ਦੋਵਾਂ ਘਰਾਂ ਦੀ ਖਰਾਬ ਹੋ ਜਾਣੀ ਏ। ਇਸ ਮਸਲੇ ਨੂੰ ਗੁੱਸੇ ਨਾਲ ਨਹੀਂ, ਪਿਆਰ ਨਾਲ ਸੁਲਝਾਉਣਾ ਚਾਹੀਦਾ ਏ ਕਿ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਏ। ਹਸੀਨਾ ਦੇ ਅੱਬਾ ਜੀ ਨੇ ਕਿਹਾ, ਵੇਖੋ ਸਰਦਾਰ ਜੀ, ਮੈਂ ਤੁਹਾਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਆਪਣਾ ਭਰਾ ਮੰਨਦਾ ਆਇਆ ਤੇ ਆਪਣੇ ਬੱਚਿਆਂ ਨੂੰ ਆਪਣੇ ਬੱਚੇ ਮੰਨਦਾ ਆਇਆ ਹਾਂ। ਬਾਪੂ ਜੀ ਨੇ ਕਿਹਾ, ਅਸੀਂ ਤੁਹਾਡੇ ਘਰੇ ਰਿਸ਼ਤੇ ਵਾਸਤੇ ਅੱਜ ਆਏ ਹਾਂ, ਸਾਨੂੰ ਵੀ ਆਸ ਏ ਕਿ ਤੁਸੀਂ ਰਿਸ਼ਤਾ ਮਨਜ਼ੂਰ ਕਰੋਗੇ। ਹਸੀਨਾ ਦੇ ਵੀ ਅੰਮੀ ਜਾਨ ਸਾਰੀਆਂ ਗੱਲਾਂ ਸੁਣ ਰਹੀ ਸੀ, ਪਰ ਬੋਲ ਕੁਝ ਨਹੀਂ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਉਹ ਵੀ ਰਿਸ਼ਤੇ ਲਈ ਸਹਿਮਤ ਹੋਵੇ। ਹਸੀਨਾ ਦੇ ਅੱਬਾ ਜੀ ਨੇ ਕਿਹਾ, ਸਾਨੂੰ ਤਾਂ ਮਨਜ਼ੂਰ ਇਹ ਰਿਸ਼ਤਾ, ਪਰ ਸਰਦਾਰ ਜੀ, ਇਹ ਰਿਸ਼ਤਾ ਆਪੋ ਆਪਣੀ ਬਰਾਦਰੀ ਵਿੱਚ ਇਸ ਰਿਸ਼ਤੇ ਨੂੰ ਕੀ ਅਹਿਮੀਅਤ ਦਿੱਤੀ ਜਾਵੇਗੀ, ਵੇਖੋ ਕੀ ਬਣਦਾ ਏ। ਬਾਪੂ ਜੀ ਨੇ ਕਿਹਾ, ਤੁਹਾਨੂੰ ਮੇਰੇ ਹੁੰਦਿਆਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਮੈਂ ਤੁਹਾਡੇ ਨਾਲ ਹਾਂ, ਕੋਈ ਗੱਲ ਨਹੀਂ, ਵੇਖ ਲਵਾਂਗੀ ਦੁਨੀਆ ਨੂੰ। ਬਾਪੂ ਜੀ ਤੇ ਬੀਬੀ ਜੀ ਘਰ ਆ ਗਏ। ਹੁਣ ਸਾਰਾ ਪਰਿਵਾਰ ਚੁੱਪਚਾਪ ਖੜਾ ਸੀ ਕਿ ਪਤਾ ਨਹੀਂ ਕੀ ਹੋਇਆ ਹੋਣਾ। ਬਾਪੂ ਜੀ ਤੇ ਬੀਬੀ ਜੀ ਨੇ ਕਿਹਾ ਕਿ ਮੈਂ ਪਰੇਸ਼ਾਨ ਖੜੇ ਹਾਂ, ਜੇ ਰਿਸ਼ਤੇ ਦੀ ਹਾਂ ਹੋ ਗਈ ਏ। ਸਾਡਾ ਸਾਰਾ ਪਰਿਵਾਰ ਬੜਾ ਖੁਸ਼। ਸ਼ਾਮ ਨੂੰ ਹਸੀਨਾ ਮੈਨੂੰ ਮਿਲੀ, ਬੜੀ ਖੁਸ਼ ਸੀ। ਮੈਂ ਹਸੀਨਾ ਨੂੰ ਕਿਹਾ, ਹਸੀਨਾ, ਆਪਣਾ ਬਚਪਨ ਤੋਂ ਹੁਣ ਤੱਕ ਵਾਲਾ ਸੱਚਾ ਪਿਆਰ ਕਾਮਯਾਬ ਰਿਹਾ। ਮੈਂ ਤੇ ਹਸੀਨਾ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ। ਫਿਰ ਅਸੀਂ ਆਪੋ ਆਪਣੇ ਘਰਾਂ ਨੂੰ ਆ ਗਏ। ਹਸੀਨਾ ਤੇ ਮੇਰੇ ਵਿਆਹ ਦੀ ਗੱਲ ਪਿੰਡ ਵਿੱਚ ਅੱਗ ਵਾਂਗ ਫੈਲ ਗਈ। ਕੋਈ ਕਹਿ ਰਹੇ ਇਹਨਾਂ ਨੂੰ ਆਪਣੀ ਬਰਾਦਰੀ ਵਿੱਚ ਰਿਸ਼ਤਾ ਕਰਨਾ ਚਾਹੀਦਾ ਸੀ, ਇਹਨਾਂ ਨੇ ਗੈਰ ਬਰਾਦਰੀ ਵਿੱਚ ਰਿਸ਼ਤਾ ਕਿਉਂ ਕੀਤਾ? ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਆਏ, ਸਰਦਾਰ ਜੀ, ਤੁਸੀਂ ਗਲਤ ਕੰਮ ਕਰ ਰਹੇ ਹੋ, ਤੁਸੀਂ ਰਿਸ਼ਤਾ ਕਿਉਂ ਲੈ ਰਹੇ ਹੋ? ਕੀ ਤੁਹਾਨੂੰ ਆਪਣੀ ਬਰਾਦਰੀ ਵਿੱਚ ਰਿਸ਼ਤਾ ਨਹੀਂ ਮਿਲਦਾ? ਇਹਨਾਂ ਲੋਕਾਂ ਨਾਲ ਆਪਣਾ ਕੀ ਮੇਲ? ਮੇਰੇ ਬਾਪੂ ਜੀ ਨੇ ਕਿਹਾ, ਆਪਣੇ ਗੁਰੂਆਂ ਨੇ ਜਦ ਜਾਤ ਪਾਤ ਨੂੰ ਨਹੀਂ ਮੰਨਿਆ ਤਾਂ ਮੈਂ ਕਿਉਂ ਮੰਨਾਂ? ਸਰਦਾਰ ਦੀ ਜ਼ੁਬਾਨ ਲੋਹੇ ਤੇ ਲੀਕ, ਜੋ ਕਹਿ ਦਿੱਤਾ ਸੋ ਕਰ ਦਿੱਤਾ ਤੇ ਪਿੰਡ ਵਾਲੇ ਚੁੱਪਚਾਪ ਵਾਪਸ ਘਰਾਂ ਨੂੰ ਮੁੜ ਗਏ। ਉਧਰ ਹਸੀਨਾ ਘਰੇ ਵੀ ਉਹਨਾਂ ਦੀ ਬਰਾਦਰੀ ਦੇ ਲੋਕ ਇਕੱਠੇ ਹੋ ਕੇ ਆਏ। ਉਹਨਾਂ ਨੇ ਹਸੀਨਾ ਦੇ ਅੱਬਾ ਜੀ ਨੂੰ ਕਿਹਾ, ਤੁਸੀਂ ਗਲਤ ਕਰ ਰਹੇ ਹੋ, ਗੈਰ ਮਜ਼ਹਬ ਵਿੱਚ ਰਿਸ਼ਤਾ ਕਰਨਾ ਧਰਮ ਤੇ ਸਮਾਜ ਦੇ ਖਿਲਾਫ ਹੈ।
ਹਸੀਨਾ ਦੇ ਅੱਬਾ ਜੀ ਨੇ ਕਿਹਾ, ਆਪਾਂ ਇਨਸਾਨ ਸਾਰੇ ਇੱਕੋ ਜਿਹੇ ਹਾਂ। ਕੋਈ ਵੀ ਧਰਮ, ਮਜ਼ਹਬ ਪਿਆਰ ਨਾਲ ਜਿਉਣਾ ਸਿਖਾਉਂਦਾ ਏ, ਨਾ ਕਿ ਆਪਸ ਵਿੱਚ ਲੜਨਾ। ਮੈਂ ਜੋ ਹਾਂ ਕਰ ਦਿੱਤੀ, ਸੋ ਕਰ ਦਿੱਤੀ। ਹੁਣ ਭਾਵੇਂ ਸਿਰ ਰਹਿ ਜਾਵੇ, ਨਾਂਹ ਨਹੀਂ ਹੋਵੇਗੀ। ਉਹ ਜਿੰਨੇ ਲੋਕ ਆਏ ਸੀ, ਸਭ ਆਪੋ ਆਪਣੇ ਘਰਾਂ ਨੂੰ ਮੁੜ ਗਏ। ਮੈਂ ਤੇ ਹਸੀਨਾ ਬਹੁਤ ਖੁਸ਼ ਸੀ ਕਿ ਸਾਰੇ ਮੰਨ ਗਏ, ਪਰ ਸਾਡੀਆਂ ਖੁਸ਼ੀਆਂ ਨੂੰ ਗ੍ਰਹਿਣ ਲੱਗ ਗਿਆ। ਮੈਂ ਬਜ਼ੁਰਗ ਬਾਬਾ ਜੀ ਨੂੰ ਪੁੱਛਿਆ, ਸਾਰੇ ਤਾਂ ਮੰਨ ਗਏ ਸੀ, ਫਿਰ ਅਜਿਹਾ ਕੀ ਹੋ ਗਿਆ? ਬਜ਼ੁਰਗ ਬਾਬਾ ਜੀ ਨੇ ਕਿਹਾ, ਅੰਗਰੇਜ਼ ਹਿੰਦੁਸਤਾਨ ਛੱਡ ਕੇ ਜਾ ਰਹੇ ਸੀ। ਖ਼ਬਰਾਂ ਇਹ ਆ ਰਹੀਆਂ ਸੀ ਕਿ ਇਹ ਦੇਸ਼ ਦੇ ਦੋ ਟੋਟੇ ਹੋਣੇ ਨੇ, ਇਹ ਦੇਸ਼ ਵੰਡਿਆ ਜਾਣਾ ਹੈ, ਹਿੰਦੁਸਤਾਨ ਤੇ ਪਾਕਿਸਤਾਨ ਬਣ ਜਾਣਾ ਹੈ। ਕਈ ਲੋਕ ਇਸ ਨੂੰ ਸੱਚ ਤੇ ਕਈ ਲੋਕ ਝੂਠ ਸਮਝ ਰਹੇ ਸਨ, ਪਰ ਰੌਲਾ ਦਿਨੋਂ ਦਿਨ ਵਧਦਾ ਹੀ ਜਾ ਰਿਹਾ ਸੀ। ਇੱਕ ਦਿਨ ਉਹ ਵੀ ਆ ਗਿਆ ਜਦ ਸਾਨੂੰ ਕਿਹਾ ਗਿਆ, ਜਿੰਨੇ ਵੀ ਸਿੱਖ ਸਰਦਾਰ ਜਾਂ ਮੁਸਲਮਾਨ ਬਿਨਾਂ ਹੋਰ ਕੋਈ ਵੀ ਕਿਸੇ ਵੀ ਧਰਮ ਨੂੰ ਮੰਨਣ ਵਾਲਾ ਹਿੰਦੁਸਤਾਨ ਵੱਲ ਨੂੰ ਜਾਣ। ਹਰ ਪਾਸੇ ਹਫੜਾ ਦਫੜੀ ਦਾ ਮਾਹੌਲ ਸੀ। ਸਾਰੇ ਪਿੰਡ ਵਿੱਚ ਜਾਂ ਲਾਗੇ ਦੇ ਪਿੰਡ ਦੇ ਜਿੰਨੇ ਵੀ ਸਰਦਾਰ ਸੀ, ਉਹ ਸਾਰੇ ਇਕੱਠੇ ਹੋ ਗਏ ਤੇ ਉਹ ਸਮਾਂ ਮਿੱਥ ਲਿਆ ਤੁਰਨ ਦਾ। ਜਿੱਥੇ ਬਚਪਨ ਬੀਤਿਆ ਹੋਵੇ, ਉਸ ਘਰ ਵਿੱਚ, ਉਸ ਪਿੰਡ ਇਲਾਕੇ ਨੂੰ ਛੱਡਣਾ ਬਹੁਤ ਔਖਾ ਹੈ। ਹਾਲਾਤ ਪਾਗਲਾਂ ਵਾਂਗ ਹੋ ਗਏ ਸੀ। ਜਦ ਆਖਰੀ ਵਾਰ ਹਸੀਨਾ ਮੈਨੂੰ ਮਿਲਣ ਆਈ ਤਾਂ ਉਹ ਮੇਰੇ ਗਲ ਲੱਗ ਕੇ ਬਹੁਤ ਰੋਈ। ਦਿਆਲੇ, ਹੁਣ ਆਪਾਂ ਸਾਰੀ ਜ਼ਿੰਦਗੀ ਕਦੇ ਵੀ ਨਹੀਂ ਮਿਲਣਾ। ਮੇਰਾ ਤੇਰੇ ਬਿਨਾਂ ਕੀ ਬਣੇਗਾ? ਜਦ ਤੱਕ ਤੈਨੂੰ ਮੈਂ ਇੱਕ ਪਲ ਵੀ ਨਾ ਵੇਖਾਂ ਤਾਂ ਮੈਨੂੰ ਸਬਰ ਨਹੀਂ ਆਉਂਦਾ। ਹੁਣ ਇੰਨਾ ਲੰਬਾ ਵਿਛੋੜਾ ਮੈਂ ਕਿੱਦਾਂ ਸਹਾਰ ਪਾਵਾਂਗੀ? ਮੈਂ ਤੇਰੇ ਬਿਨਾਂ ਮਰ ਜਾਵਾਂਗੀ। ਹਸੀਨਾ ਉੱਚੀ ਉੱਚੀ ਰੋਣ ਲੱਗੀ। ਮੈਂ ਹਸੀਨਾ ਨੂੰ ਕਿਹਾ, ਇਹ ਤਾਂ ਕੁਝ ਦਿਨ ਦੀ ਗੱਲ ਏ, ਅਸੀਂ ਫਿਰ ਵਾਪਸ ਆ ਜਾਵਾਂਗੇ।
ਨੰਬਰਦਾਰ ਦੇ ਵੱਡੇ ਮੁੰਡੇ ਨੇ ਪੁੱਛਿਆ, ਬਾਬਾ ਜੀ, ਗੱਲ ਕੀ ਹੋਈ ਏ?
ਤੇਰਾ ਮੇਰਾ ਵਿਆਹ ਤਾਂ ਹੋ ਕੇ ਹੀ ਰਹੇਗਾ, ਜੋ ਮਰਜ਼ੀ ਹੋ ਜਾਵੇ।
ਅਸੀਂ ਤੁਹਾਨੂੰ ਪੁੱਛਦੇ ਹਾਂ ਤੇ ਤੁਸੀਂ ਕੁਝ ਨਹੀਂ ਦੱਸਦੇ।
ਹਸੀਨਾ ਨੇ ਕਿ ਦਿਆਲੇ, ਇਹ ਤਾਂ ਤੂੰ ਮੈਨੂੰ ਹੌਸਲਾ ਦੇ ਰਿਹਾ।
ਜੇ ਪਿੰਡ ਵਾਲਿਆਂ ਨੂੰ ਪੁੱਛਦੇ ਹਾਂ ਤਾਂ ਇਹ ਵੀ ਕੋਈ ਗੱਲ ਨਹੀਂ ਦੱਸਦੇ, ਤੇ ਹੁਣ ਅਸੀਂ ਕਿਹਨਾਂ ਨੂੰ ਪੁੱਛੀਏ?
ਹੁਣ ਦੇ ਵਿਛੜੇ ਪਤਾ ਨਹੀਂ ਦੁਬਾਰਾ ਮਿਲਣਾ ਹੈ ਕਿ ਨਹੀਂ।
ਨੰਬਰਦਾਰ ਫਿਰ ਲੱਗ ਪਿਆ ਬੋਲਣ, ਪਿੰਡ ਵਾਲਿਓ, ਤੁਸੀਂ ਮੇਰੇ ਅਸਲ ਵਿੱਚ ਦੁਸ਼ਮਣ ਹੋ ਤੇ ਮੈਂ ਵੀ ਕਿਸੇ ਪਿੰਡ ਦੇ ਬੰਦੇ ਤੋਂ ਕੰਮ ਨਾ ਲੈਣਾ, ਨਾ ਹੀ ਦੇਣਾ।
ਹਸੀਨਾ ਫਿਰ ਰੋਣ ਲੱਗ ਪਈ। ਮੈਂ ਹਸੀਨਾ ਨੂੰ ਕਿਹਾ, ਮੈਂ ਵਿਆਹ ਤੇਰੇ ਨਾਲ ਕਰਵਾਉਣਾ ਏ। ਤੂੰ ਇਹ ਨਾ ਸਮਝੀਂ ਕਿ ਮੈਂ ਤੇਰੇ ਬਿਨਾਂ ਕਿਸੇ ਹੋਰ ਨਾਲ ਵਿਆਹ ਕਰਵਾ ਲਵਾਂਗੀ।
ਇਹ ਨੰਬਰਦਾਰ ਦਾ ਵਾਅਦਾ ਹੈ ਸਾਰੇ ਪਿੰਡ ਵਾਲਿਆਂ ਨਾਲ।
ਕਦੇ ਵੀ ਨਹੀਂ, ਤੇਰੇ ਸਿਰ ਦੀ ਸਹੁੰ। ਫਿਰ ਅਗਲੇ ਦਿਨ ਸਾਡਾ ਕਾਫਲਾ ਰਵਾਨਾ ਹੋ ਗਿਆ ਤੇ ਹਸੀਨਾ ਦੇ ਅੱਬਾ ਜੀ ਤੇ ਅੰਮੀ ਜਾਨ, ਸਾਰਾ ਪਰਿਵਾਰ ਸਾਨੂੰ ਵਿਦਾ ਕਰਨ ਆਏ।
ਨੰਬਰਦਾਰ ਦਾ ਵੱਡਾ ਮੁੰਡਾ ਤੇ ਛੋਟਾ ਮੁੰਡਾ ਵੀ ਗੁੱਸੇ ਵਿੱਚ ਆ ਗਏ। ਕਮਾਲ ਬਾਪੂ ਜੀ, ਅਸੀਂ ਤੁਹਾਨੂੰ ਵਾਰ-ਵਾਰ ਪੁੱਛੀ ਜਾਂਦੇ ਹਾਂ ਤੇ ਤੁਸੀਂ ਪਿੰਡ ਵਾਲਿਆਂ ਨਾਲ ਵਾਅਦੇ ਕੱਟੀ ਜਾਂਦੇ ਹੋ।
ਹਸੀਨਾ ਦਾ ਅੱਬਾ ਜਾਨ ਤੇ ਮੇਰੇ ਬਾਪੂ ਜੀ ਗਲ ਲੱਗ ਕੇ ਬਹੁਤ ਰੋਏ।
ਨੰਬਰਦਾਰ, ਦੱਸਦਾ ਪੁੱਤਰ, ਦੱਸਦਾ ਤੁਹਾਨੂੰ ਪਿੰਡ ਵਾਲਿਆਂ ਦੀ ਕਰਤੂਤ, ਇਹਨਾਂ ਅੱਜ ਜੋ ਮੇਰੇ ਨਾਲ ਕੀਤੀ।
ਅਸੀਂ ਆਪਣੀਆਂ ਗੱਡਾਂ ਤੋਰ ਲਈਆਂ। ਹਸੀਨਾ ਸਾਨੂੰ ਜਾਂਦਿਆਂ ਨੂੰ ਵੇਖਦੀ ਰਹੀ ਤੇ ਰੋਂਦੀ ਰਹੀ ਤੇ ਮੈਂ ਵੀ ਰੋਂਦਾ ਜਾ ਰਿਹਾ ਸੀ।
ਨੰਬਰਦਾਰ ਦੇ ਦੋਵੇਂ ਮੁੰਡੇ ਆਪਣੇ ਬਾਪੂ ਜੀ ਦੇ ਮੂੰਹ ਵੱਲ ਬੜੇ ਧਿਆਨ ਨਾਲ ਦੇਖ ਰਹੇ ਸੀ, ਜਿਵੇਂ ਬਾਪੂ ਜੀ ਕੋਈ ਬੜੀ ਪੁਰਾਣੀ ਰਾਜ਼ ਦੀ ਗੱਲ ਦੱਸਣ ਜਾ ਰਿਹਾ ਸੀ।
ਉਹ ਤਦ ਤੱਕ ਘਰ ਨਹੀਂ ਗਈ ਜਦ ਤੱਕ ਅਸੀਂ ਉਸ ਨੂੰ ਦਿਸਣੋਂ ਹਟ ਨਹੀਂ ਗਏ।
ਨੰਬਰਦਾਰ ਨੇ ਕਿਹਾ, ਇਹ ਸਾਰੇ ਪਿੰਡ ਵਾਲੇ ਆਪਣੇ ਘਰੇ ਤਾਂ ਆਏ ਸੀ ਬਈ ਨੰਬਰਦਾਰ ਮਰ ਗਿਆ ਏ। ਇਹ ਸਾਰਾ ਪਿੰਡ ਤਾਂ ਆਇਆ ਸੀ। ਸਾਰੇ ਪਿੰਡ ਵਾਲੇ ਥੱਲੇ ਧਰਤੀ ਵੱਲ ਵੇਖ ਰਹੇ ਸੀ, ਜਿਵੇਂ ਧਰਤੀ ਵਿੱਚ ਹੀ ਸਮਾ ਜਾਣਾ ਹੋਵੇ। ਨੰਬਰਦਾਰ ਫਿਰ ਬੋਲਿਆ, ਇਹ ਪਿੰਡ ਵਾਲੇ ਦਿਲੋਂ ਬੜੇ ਖੁਸ਼ ਸੀ ਬਈ ਚੰਗਾ ਹੋਇਆ ਨੰਬਰਦਾਰ ਮਰ ਗਿਆ। ਨੰਬਰਦਾਰ ਦੇ ਵੱਡੇ ਮੁੰਡੇ ਨੇ ਸਾਰੇ ਪਿੰਡ ਵਾਲਿਆਂ ਨੂੰ ਪੁੱਛਿਆ, ਤੁਹਾਨੂੰ ਸਾਰਿਆਂ ਤੋਂ ਪਹਿਲਾਂ ਕਿਸ ਨੇ ਦੱਸਿਆ ਨੰਬਰਦਾਰ ਮਰ ਗਿਆ? ਪਿੰਡ ਵਾਲੇ, ਸਾਨੂੰ ਤਾਂ ਕਿਸੇ ਨੂੰ ਕੁਝ ਵੀ ਨਹੀਂ ਪਤਾ ਸੀ। ਜਿਹਾ ਚੌਕੀਦਾਰ ਨੇ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ, ਨੰਬਰਦਾਰ ਮਰ ਗਿਆ, ਆਜੋ ਪਿੰਡ ਵਾਲਿਓ ਛੇਤੀ ਚੱਲੀਏ। ਤੇ ਅਸੀਂ ਵੀ ਸਾਰੇ ਇਸ ਮਗਰ ਲੱਗ ਕੇ ਤੁਰ ਪਏ। ਨੰਬਰਦਾਰ ਦਾ ਵੱਡਾ ਤੇ ਛੋਟਾ ਮੁੰਡਾ ਭੁੱਖੇ ਸ਼ੇਰ ਵਾਂਗੂ ਗਰਜੇ, ਚੌਕੀਦਾਰਾ, ਤੂੰ ਐਵੇਂ ਸਾਰੇ ਪਿੰਡ ਵਿੱਚ ਰੌਲਾ ਪਾ ਦਿੱਤਾ। ਤੂੰ ਬਾਪੂ ਜੀ ਬਾਰੇ ਕੁਝ ਨਹੀਂ ਸੋਚਿਆ ਕਿ ਉਹਨਾਂ ਦੇ ਦਿਲ ਤੇ ਕੀ ਬੀਤੇਗੀ। ਚੌਕੀਦਾਰ, ਬੰਦਿਆ ਮਗਰ ਲੁਕਦਾ ਫਿਰੇ। ਨੰਬਰਦਾਰ ਦਾ ਵੱਡਾ ਮੁੰਡਾ ਤੇ ਛੋਟਾ ਮੁੰਡਾ ਭੱਜ ਕੇ ਚੌਕੀਦਾਰ ਵੱਲ ਗਏ। ਉਹਨਾਂ ਨੇ ਚੌਕੀਦਾਰ ਨੂੰ ਗਲਵੇ ਤੋਂ ਫੜ ਲਿਆ, ਬਹੁਤ ਕੁੱਟਿਆ। ਪਿੰਡ ਵਾਲਿਆਂ ਛੁਡਾਇਆ ਚੌਕੀਦਾਰ ਨੂੰ। ਨੰਬਰਦਾਰ ਦੇ ਦੋਵੇਂ ਮੁੰਡਿਆਂ ਝਾਈਆਂ ਲੈ ਲੈ ਪੈਣ ਤੇ ਉਹਨਾਂ ਕਿਹਾ, ਚੌਕੀਦਾਰਾ, ਸਾਡੇ ਕੋਲੋਂ ਸ਼ਰਾਬਾਂ, ਮੁਰਗੇ, ਦੁੱਧ ਪੀ ਪੀ ਤੇ ਇਹ ਸਾਨੂੰ ਬੜਾ ਵੱਡਾ ਇਨਾਮ ਦਿੱਤਾ ਏ। ਅਸੀਂ ਅੱਜ ਤੈਨੂੰ ਛੱਡਣਾ ਨਹੀਂ। ਚੌਕੀਦਾਰ ਦੇ ਮੂੰਹ ਵਿੱਚੋਂ ਖੂਨ ਨਿਕਲਦਾ ਪਿਆ ਸੀ ਤੇ ਚੌਕੀਦਾਰ ਹੱਥ ਜੋੜ ਕੇ ਖੜਾ ਸੀ। ਬੱਚਿਆਂ ਵਾਲਿਓ, ਗਲਤੀ ਹੋ ਗਈ, ਇਹੋ ਜਿਹੀ ਗਲਤੀ ਮੈਂ ਕਦੇ ਵੀ ਦੁਬਾਰਾ ਨਹੀਂ ਕਰਦਾ। ਪਿੰਡ ਵਾਲੇ, ਚੌਕੀਦਾਰਾ, ਨਸ਼ਾ ਥੋੜਾ ਕਰ ਲਿਆ ਕਰ, ਸਾਰੀ ਦਿਹਾੜੀ ਰੱਜਿਆ ਰਹਿਣਾ ਏ, ਅੱਗੋਂ ਅਸੀਂ ਵੀ ਤੇਰੇ ਵਰਗੇ ਹੀ ਨਿਕਲੇ। ਐਵੇਂ ਤੇਰੇ ਮਗਰ ਲੱਗ ਕੇ ਨੰਬਰਦਾਰ ਨੂੰ ਜਿਉਂਦੇ ਨੂੰ ਮਾਰ ਦਿੱਤਾ। ਜਾਨੀਆਂ ਚੌਕੀਦਾਰਾ, ਤੂੰ ਇਸੇ ਹੀ ਵਾਹ ਦਾ ਸੀ, ਤੇਰੇ ਨਾਲ ਚੰਗਾ ਹੋਇਆ, ਇਸ ਤਰ੍ਹਾਂ ਹੀ ਹੋਣਾ ਸੀ। ਚੌਕੀਦਾਰ, ਗਲਤੀ ਇੱਕ ਵਾਰ ਹੁੰਦੀ ਏ, ਵਾਰ-ਵਾਰ ਤਾਂ ਨਹੀਂ। ਹੁਣ ਜੇ ਸੱਚਮੁੱਚ ਕੋਈ ਮਰ ਗਿਆ, ਮੈਂ ਨਾ ਕਿਸੇ ਨੂੰ ਦੱਸਿਆ। ਨੰਬਰਦਾਰ ਦੇ ਦੋਵੇਂ ਮੁੰਡਿਆਂ ਨੇ ਕਿਹਾ, ਚੌਕੀਦਾਰਾ, ਜੇ ਚੌਕੀਦਾਰਾ ਨਹੀਂ ਕੀਤਾ ਜਾਂਦਾ ਤਾਂ ਲਿਖ ਕੇ ਦੇ ਦੇ। ਚਲੋ ਕੋਈ ਤੇਰੇ ਨਾਲੋਂ ਕੋਈ ਚੰਗਾ ਚੌਕੀਦਾਰ ਹੀ ਪਿੰਡ ਵਿੱਚ ਆਏਗਾ, ਤੇਰੇ ਵਾਂਗ ਕੋਈ ਜਬਲੀਆਂ ਤਾਂ ਨਹੀਂ ਮਾਰਦਾ। ਚੌਕੀਦਾਰ ਨੂੰ ਅੱਜ ਆਪਣੀ ਬੜੀ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ ਤੇ ਚੌਕੀਦਾਰ ਸੋਚ ਰਿਹਾ ਸੀ, ਮਨਾ ਕੋਈ ਬੰਦੇ ਕੋਲੋਂ ਭੁਲੇਖੇ ਨਾਲ ਵੀ ਗਲਤੀ ਹੋ ਹੀ ਜਾਂਦੀ ਏ। ਪਿੰਡ ਵਾਲੇ ਵੀ ਨੰਬਰਦਾਰ ਦੀ ਗੱਲ ਹੀ ਸੁਣ ਰਹੇ ਨੇ। ਨੰਬਰਦਾਰ ਚੌਕੀਦਾਰ ਨੂੰ, ਨਿਕਲ ਚੱਲ ਮੇਰੇ ਘਰੋਂ, ਨਹੀਂ ਤਾਂ ਤੈਨੂੰ ਕੁੱਟ-ਕੁੱਟ ਕੇ ਮੋਰ ਬਣਾ ਦੇਣਾ ਏ। ਚੌਕੀਦਾਰ ਸਾਫਾ ਮੋਢੇ ਤੇ ਰੱਖਦਾ ਹੋਇਆ 9 ਦੋ 11 ਹੋ ਗਿਆ। ਪੂਰਾ ਜ਼ੋਰ ਨਾਲ ਭੱਜਦਾ ਜਾ ਰਿਹਾ ਸੀ ਤੇ ਪਿਛਾਂਹ ਵੀ ਵੇਖਦਾ ਸੀ ਕਿ ਫਿਰ ਮੇਰੇ ਮਗਰ ਤਾਂ ਨਹੀਂ ਆ ਰਿਹਾ। ਇੱਕ ਹੱਥ ਨਾਲ ਚਾਦਰ ਨੂੰ ਫੜਿਆ ਸੀ ਤੇ ਚਾਦਰ ਨਾਲ ਅੜ-ਅੜ ਕੇ ਰਸਤੇ ਵਿੱਚ ਕੋਈ ਵਾਰ ਡਿੱਗਿਆ ਤੇ ਕਈ ਵਾਰ ਚਾਦਰ ਵੀ ਲੱਥੀ। ਨੰਬਰਦਾਰ ਪਿੰਡ ਵਾਲੇ ਲੋਕਾਂ ਨੂੰ ਗੁੱਸੇ ਨਾਲ ਵੇਖ ਰਿਹਾ ਸੀ ਤੇ ਸਾਰੇ।